ਸਾਨੂੰ ਜਿਹੜੀ ਇੱਜ਼ਤ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਨਾ, ਤੁਹਾਨੂੰ ਨਾ ਇੰਡੀਆ ਪੰਜਾਬ ਦੇ ਵਿੱਚ ਮਿਲੇਗੀ, ਨਾ ਕੈਨੇਡਾ ਮਿਲੇਗੀ, ਨਾ ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਮਿਲ ਸਕਦੀ।
Sikh VIP ਹੈ।
Sikh VIP ਹੈ ਪਾਕਿਸਤਾਨ ਦੇ।
ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਅੱਜ ਦੀ Video ਬਹੁਤ ਘੈਂਟ ਹੈ। ਮੇਰੇ ਸਰਦਾਰ ਵੀਰ Video ਦੇਖ ਕੇ ਮਾਣ ਮਹਿਸੂਸ ਕਰਨਗੇ। ਇੱਕ ਸਰਦਾਰ ਨੇ ਪਾਕਿਸਤਾਨ ਦੇ ਵਿੱਚ ਖਾਲਸੇ ਦਾ ਝੰਡਾ ਲਾ ਦਿੱਤਾ। ਸਦਰੇ ਪਾਕਿਸਤਾਨ ਨੇ ਪ੍ਰਾਊਡ ਆਫ ਪਾਕਿਸਤਾਨ, ਪਾਕਿਸਤਾਨ ਦਾ ਮਾਣ, ਐਡਾ ਵੱਡਾ ਅਵਾਰਡ ਇੱਕ ਸਰਦਾਰ ਨੂੰ ਦਿੱਤਾ। ਸਰਦਾਰ ਨੇ ਕਾਰਨਾਮੇ ਇੰਨੇ ਘੈਂਟ ਕੀਤੇ ਸੀ ਤੇ ਅੱਜ ਦੀ Video ਦੇ ਵਿੱਚ ਅਸੀਂ ਰੋਸ਼ਨ ਸਿੰਘ ਦੇ ਘੈਂਟ ਜਿਹੜੇ ਕਾਰਨਾਮੇ ਆ, ਉਹਨਾਂ ਦੇ ਬਾਰੇ ਜਾਣਾਂਗੇ। ਸੋ ਚੱਲ ਕੇ Video ਦੇਖਦੇ ਆ ਤੇ ਇਸ ਦੇ ਬਾਰੇ ਜਾਣਦੇ ਆ।
ਸਾਨੂੰ ਜਿਹੜੀ ਇੱਜ਼ਤ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਨਾ, ਤੁਹਾਨੂੰ ਨਾ ਇੰਡੀਆ ਪੰਜਾਬ ਦੇ ਵਿੱਚ ਮਿਲੇਗੀ, ਨਾ ਕੈਨੇਡਾ ਮਿਲੇਗੀ, ਨਾ ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਮਿਲ ਸਕਦੀ।
ਸੁਣ ਲਓ, ਸੁਣ ਲਓ ਨਫਲ ਫਲਾਉਣ ਵਾਲਿਓ।
Sikh VIP ਹੈ।
Sikh VIP ਹੈ ਪਾਕਿਸਤਾਨ ਦੇ।
बिस्मिल्लाहिर्रहमानिर्रहीम। अस्सलाम वालेकुम नाजरीन, NPG media के साथ मैं हूं आपका होस्ट जहांगीर हयात। नाजरीन, आज हमारे साथ मौजूद हैं प्राउड ऑफ पाकिस्तान दर्शन सिंह साहब, जिनको गवर्नमेंट ऑफ पाकिस्तान, सदर पाकिस्तान ने हाल ही में प्राउड ऑफ पाकिस्तान का जो है वो एज़ाज़ बख्शा है। ये एज़ाज़ उनको उनकी खिदमात के एतराफ़ में सदर पाकिस्तान ने दिया है। इसके अलावा जो उनकी मुलाकात भी है चीफ़ ऑफ आर्मी स्टाफ के साथ भी, और इस तरह के बेशुमार उनकी जो अपना क्रेडिट पे पाकिस्तान के लिए खिदमात हैं। मशहूर बिजनेसमैन भी हैं और इसके अलावा हम मशअल राह जो हैं उनके जो हैं ये इसी मेंबर हैं, जहाँ पे स्पेशल बच्चे जो हैं उनकी जो है देखभाल की जाती है। इसके अलावा अमन अवार्ड भी हासिल कर चुके हुए हैं।
ਜ਼ਬਰਦਸਤ, ਗ੍ਰੇਟ।
पाकिस्तान में रहने वाले ये हमारे जो Sikh बरादर हैं, ये जो हैं अपना माशाल्लाह बहुत ही कंट्रीब्यूट कर रहे हैं पाकिस्तान की तरक्की में और इसकी खुशहाली में, और ये हमारे लिए एक बहुत ही बड़ी अहम बात है। तो आज हम उनके साथ बात करते हैं, हमारे साथ मौजूद हैं, हम उनको welcome करते हैं। ਜੀ ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਦਰਸ਼ਨ ਸਿੰਘ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ?
ਠੀਕ ਠਾਕ, ਸ਼ੁਕਰ ਹੈ।
ਬੜੀ ਖੁਸ਼ੀ ਹੋਈ ਤੁਹਾਨੂੰ ਆਪਣਾ ਹੀ ਕਹਿੰਦੇ ਨੇ ਇਹ ਸਦਾਰਤੀ ਅਵਾਰਡ ਮਿਲ ਗਿਆ, ਪ੍ਰਾਊਡ ਆਫ ਪਾਕਿਸਤਾਨ।
ਮਿਹਰਬਾਨੀ। ਬਿਲਕੁਲ।
ਮੇਰੇ ਖਿਆਲ 'ਚ ਤੁਸੀਂ ਪਹਿਲੇ ਪਾਕਿਸਤਾਨੀ ਸਾਡੇ Sikh ਭਰਾ ਹੋ ਜਿਨ੍ਹਾਂ ਨੂੰ ਇਹ ਇਸ ਅਵਾਰਡ ਦੇ ਨਾਲ ਜਿਹੜਾ ਹੈਗਾ ਨਾ ਨਵਾਜ਼ਿਆ ਗਿਆ ਹੈ। ਤੁਹਾਨੂੰ ਇਹ ਤੁਹਾਡੀ ਖਿਦਮਾਤ ਦੀ ਪਹਿਚਾਣ ਜਿਹੜੀ ਹੈਗੀ ਏ, ਕੀਤੀ ਹੈ ਇਸ ਗਵਰਨਮੈਂਟ ਆਫ ਪਾਕਿਸਤਾਨ ਨੇ।
ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਤੁਹਾਡੇ ਚੈਨਲ ਦਾ। ਤੇ ਬੇਸਿਕਲੀ ਜਿਹੜੇ ਅਵਾਰਡ ਹੁੰਦੇ ਨੇ, ਤੁਸੀਂ ਇੱਕ ਚੀਜ਼ ਨੋਟ ਕਰ ਲਓ, ਜਿਸ ਤਰ੍ਹਾਂ ਸਾਡੇ Sikh ਮਜ਼ਹਬ ਦੇ ਵਿੱਚ ਤੁਸੀਂ ਹਰ ਜਗ੍ਹਾ ਤੇ ਜਾ ਕੇ ਚੈੱਕ ਕਰ ਸਕਦੇ ਹੋ, ਹਰ ਜਗ੍ਹਾ ਤੇ ਤੁਹਾਨੂੰ ਲੰਗਰ, ਕਿਸੇ ਗੁਰਦੁਆਰੇ ਜਾਓ, ਕਿਸੇ ਜਗ੍ਹਾ ਤੇ ਵੀ ਜਾਓ, ਲੰਗਰ ਪ੍ਰੋਵਾਈਡ ਹੁੰਦਾ ਹੈ। ਇਸ ਤਰ੍ਹਾਂ ਦੇ ਇਨਸਾਨੀਅਤ ਦੇ ਖਿਦਮਤ ਦੇ ਉੱਤੇ ਇਹਨਾਂ ਨੇ ਮੈਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਐਜ਼ਾਜ਼ ਦਿੱਤਾ ਤੇ ਮੈਨੂੰ ਬੜੀ ਖੁਸ਼ੀ ਹੋਈ, ਕਿਉਂਕਿ ਇਹਨਾਂ ਨੂੰ ਕਦਰ ਸਾਡੀ ਕੀਤੀ ਗਈ ਕਿ ਅਸੀਂ ਇਨਸਾਨੀਅਤ ਦੀ ਸੇਵਾ ਕਰ ਰਹੇ ਹਾਂ ਤੇ ਉਹਨਾਂ ਦੇ ਕਦਰ ਦੇ ਵਿੱਚ ਉਹਨਾਂ ਨੇ ਸਾਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਐਜ਼ਾਜ਼ ਦਿੱਤਾ।
ਮਾਸ਼ਾਅੱਲਾ। ਇਹ ਯਾਨੀ ਇਹ ਜਿਹੜੀ ਖਿਦਮਾਤ ਨੇ, ਤੁਸੀਂ ਕਦੋਂ ਤੋਂ ਸਰ ਅੰਜਾਮ ਦੇ ਰਹੇ ਹੋ?
ਬੇਸਿਕਲੀ ਮੇਰੇ ਜਿਹੜੇ ਖਿਦਮਾਤ, ਮੇਰੇ ਦਾਦਾ ਜੀ ਸਨ ਬਾਈ ਜੀ ਸੋਨਾ ਸਿੰਘ, ਉਹਨਾਂ ਨੇ 77 ਦੇ ਵਿੱਚ ਉਹ ਪਿਸ਼ਾਵਰ ਆਏ। ਅਸੀਂ ਟ੍ਰਾਈਬਲ ਏਰੀਆ ਦੇ ਰਹਿਣ ਵਾਲੇ ਸਾਂ।
ਟ੍ਰਾਈਬਲ ਏਰੀਆ ਜਿਹੜੇ?
ਜੀ, ਤੀਰਾ ਖੈਬਰ ਏਜੰਸੀ ਦੇ।
ਓਕੇ।
ਉੱਥੋਂ ਅਸੀਂ ਜਦੋਂ ਦਾਦਾ ਜੀ ਪਿਸ਼ਾਵਰ ਸ਼ਹਿਰ ਆਏ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਸ਼ਹਿਰ ਦੇ ਵਿੱਚ ਕੋਈ ਗੁਰਦੁਆਰਾ ਨਹੀਂ ਸੀ ਪਿਸ਼ਾਵਰ ਸ਼ਹਿਰ ਦੇ ਵਿੱਚ। ਜਿਹੜੇ ਸਾਡੇ Sikh ਕਮਿਊਨਿਟੀ ਸੀ, ਉਹ ਜਾ ਕੇ ਜਾਂ ਹੋਟਲਾਂ ਦੇ ਵਿੱਚ ਠਹਿਰਦੇ ਸਨ ਜਾਂ ਉੱਥੇ ਮੰਦਰ ਹੁੰਦੇ ਸਨ, ਮੰਦਰ ਦੇ ਵਿੱਚ ਠਹਿਰਦੇ ਸਨ। ਉਸ ਤੋਂ ਬਾਅਦ ਉਹਨਾਂ ਨੇ ਸੋਚਿਆ, ਫਿਰ ਉਹਨਾਂ ਨੇ ਸਟਰਗਲ ਕੀਤੀ। 78 ਦੇ ਵਿੱਚ ਉਹਨਾਂ ਨੇ ਗੁਰਦੁਆਰਾ ਭਾਈ ਜੋਗਾ ਸਿੰਘ ਖੋਲ੍ਹਿਆ।
ਭਾਈ ਜੋਗਾ ਸਿੰਘ, ਠੀਕ।
ਹਾਂ, ਪਿਸ਼ਾਵਰ ਸ਼ਹਿਰ ਦੇ ਵਿੱਚ। ਤੇ ਉਹ ਗੁਰਦੁਆਰਾ ਖੋਲ੍ਹਣ ਤੋਂ ਬਾਅਦ ਫਿਰ ਉਹਨਾਂ ਨੇ 30 ਸਾਲ ਉੱਥੇ ਸੇਵਾ ਕੀਤੀ, ਖਿਦਮਤ ਕੀਤੀ। ਉਸ ਤੋਂ ਬਾਅਦ ਉਹ ਫੈਮਿਲੀ ਦੇ ਵਿੱਚ ਹੀ ਉਹਨਾਂ ਨੇ ਸ਼ਮਸ਼ਾਨ ਘਾਟ ਬਣਾਇਆ ਪੂਰੇ Sikh ਕਮਿਊਨਿਟੀ ਵਾਸਤੇ। ਜਿਹੜੇ ਆਖਰੀ ਰਸੂਮਾਤ ਸਾਡੇ ਹੁੰਦੇ ਨੇ, ਉਹ ਸ਼ਮਸ਼ਾਨ ਘਾਟ ਉਹਨੂੰ ਕਹਿੰਦੇ ਹਾਂ ਅਸੀਂ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸਕੂਲ ਬਣਾਇਆ, ਭਾਈ ਜੋਗਾ ਸਿੰਘ ਖਾਲਸਾ ਧਾਰਮਿਕ ਸਕੂਲ।
ਬਿਲਕੁਲ ਠੀਕ ਹੈ।
ਜਿਹਦੇ ਵਿੱਚ ਅੱਜ ਤੱਕ ਕਈ ਹਜ਼ਾਰ ਬੱਚੇ ਮੁਸਤਫੀਦ ਹੋ ਚੁੱਕੇ ਨੇ ਮਜ਼ਹਬੀ ਪੜ੍ਹਾਈ ਨਾਲ।
ਮਜ਼ਹਬੀ ਪੜ੍ਹਾਈ।
ਜੀ, ਜੀ, ਸਾਡੇ ਮਜ਼ਹਬੀ ਜਿਹੜੀ ਪੜ੍ਹਾਈ ਹੈ। ਉਸ ਤੋਂ ਬਾਅਦ ਜਦੋਂ ਮੈਂ ਲਾਹੌਰ ਆਇਆ ਤੇ ਉਹਦੇ ਵਿੱਚ ਮੈਨੂੰ ਕਈ ਯਾਰ ਦੋਸਤ ਇਸ ਤਰ੍ਹਾਂ ਦੇ ਮਿਲ ਗਏ, ਜਿਸ ਤਰ੍ਹਾਂ ਲਾਹੌਰ MGF Lions club ਹੈ ਸਾਡਾ, ਇਹ ਪੂਰੀ ਦੁਨੀਆ ਦੇ ਵਿੱਚ 207 ਮੁਲਕਾਂ ਦੇ ਵਿੱਚ ਹੈ। ਤੇ ਇਹਦੇ ਨਾਲ ਮੈਨੂੰ ਕੰਮ ਕਰਦੇ ਬਹੁਤ ਅੱਛਾ ਲੱਗਿਆ। ਮੈਨੂੰ ਕਈ ਦੋਸਤ, ਯਾਨੀ ਕਈ ਹਸਪੀਟਲਾਂ ਦੇ ਵਿੱਚ, ਰੀਸੈਂਟਲੀ ਅਸੀਂ ਕੈਂਸਰ ਤੇ ਇੱਕ ਮੈਮੋਗ੍ਰਾਫੀ ਮਸ਼ੀਨਾਂ ਦਾ ਕੀਤਾ, ਜਿਹਦੇ ਵਿੱਚ ਅਸੀਂ ਤਿੰਨ ਮੈਮੋਗ੍ਰਾਫੀ ਮਸ਼ੀਨਾਂ ਲੇਟੈਸਟ ਮਾਡਲ ਲੈ ਕੇ ਤੇ ਅਸੀਂ ਉਹਦੇ ਵਿੱਚ ਦੋ ਐਂਬੂਲੈਂਸ ਕਰਕੇ ਕੈਂਸਰ ਕੇਅਰ ਨੂੰ ਦਿੱਤੀਆਂ ਨੇ ਤੇ ਇੱਕ ਇਜਾਜ਼ ਹਸਪੀਟਲ ਦੇ ਵਿੱਚ ਇੰਸਟਾਲ ਹੈ। ਇਸ ਤਰ੍ਹਾਂ ਦਾ ਅਸੀਂ ਕਈ, ਯਾਨੀ ਕਈ ਥਰਪਾਰਕਰ ਦੇ ਵਿੱਚ ਸੋਲਰ ਕਾਰਾਂ ਦੇ ਵਿੱਚ ਦਿੱਤੇ। ਰੂਟੀਨ ਦੇ ਵਿੱਚ ਖਿਦਮਾਤ ਸਾਡੇ ਚੱਲਦੇ ਨੇ। ਸਾਡਾ ਇੱਕ ਆਪਣਾ ਹਸਪੀਟਲ ਵੀ ਆ, ਆਈ ਹਸਪੀਟਲ ਹੈ।
ਜ਼ਬਰਦਸਤ।
ਸ਼ਾਹਪੁਰ ਕਾਂਜਾ ਦੇ ਵਿੱਚ, ਉਹ ਵੀ ਅਸੀਂ ਮਿਲ ਕੇ ਚਲਾ ਰਹੇ ਹਾਂ।
ਇਹਦੇ ਨਾਲ ਨਾਲ ਕਈ ਚੀਜ਼ਾਂ ਇਸ ਤਰ੍ਹਾਂ, ਜਿਸ ਤਰ੍ਹਾਂ ਕੋਵਿਡ ਦੇ ਵਿੱਚ ਅਸੀਂ ਕਈ ਹਜ਼ਾਰ ਫੈਮਲੀਆਂ ਨੂੰ ਰਾਸ਼ਨ ਦਿੱਤਾ।
ਮਾਸ਼ਾਅੱਲਾ।
ਤੇ ਇਸ ਤਰ੍ਹਾਂ ਦੀ ਚੀਜ਼ਾਂ ਸਾਡੀ ਚਲਦੀ ਰਹਿੰਦੀਆਂ ਨੇ। ਇਸ ਤੋਂ ਇਲਾਵਾ ਮੈਂ ਆਪ ਮਾਸ਼ਾਅੱਲਾ ਰਾਏ ਫਾਊਂਡੇਸ਼ਨ ਹੈ ਜਿਹੜਾ ਸਪੈਸ਼ਲ ਬੱਚਿਆਂ ਵਾਸਤੇ ਕੰਮ ਕਰਦਾ ਹੈ, ਉਹਦੇ ਵਿੱਚ ਵੀ ਮੈਂ ਉਹਨਾਂ ਦੇ ਨਾਲ ਨਾਲ ਹਾਂ। ਡੋਰ ਆਫ ਅਵੇਅਰਨੈਸ ਹੈ ਇੱਕ, ਉਹ ਵੀ ਇਦਾਰਾ ਜਿਹਦੇ ਵਿੱਚ ਅਸੀਂ ਕੋਈ 2700 ਬੱਚਿਆਂ ਨੂੰ ਫ੍ਰੀ ਪੜ੍ਹਾ ਰਹੇ ਹਾਂ ਤੇ ਕਈ ਸੌ, ਕੋਈ 12,000 ਸ਼ਾਦੀਆਂ ਅਸੀਂ ਕਰਵਾ ਚੁੱਕੇ ਹਾਂ ਅੱਜ ਤੱਕ।
12,000?
ਜੀ।
ਮਾਸ਼ਾਅੱਲਾ, ਕਿੰਨੇ ਅਰਸੇ 'ਚ?
ਇੱਕ ਕਾਫੀ ਅਰਸੇ ਤੋਂ ਹੈ।
ਮਾਸ਼ਾਅੱਲਾ, 12,000।
ਹਾਂ, 95 ਤੋਂ ਇਹ ਡੋਰ ਆਫ ਅਵੇਅਰਨੈਸ ਚੱਲ ਰਹੀ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਇਸੀ ਚੀਜ਼ਾਂ ਨੂੰ ਦੇਖ ਕੇ ਉਹਨਾਂ ਨੇ ਪ੍ਰਾਊਡ ਆਫ ਪਾਕਿਸਤਾਨ ਦਾ ਮੈਨੂੰ ਇਜ਼ਾਜ਼ ਦਿੱਤਾ।
ਮਾਸ਼ਾਅੱਲਾ, ਬਹੁਤ ਵੱਡਾ, ਯਾਨੀ ਬਹੁਤ ਵੱਡੀ ਅਚੀਵਮੈਂਟ ਤੁਹਾਡੀ। ਇਹ ਦੱਸੋ ਕਿ ਤੁਸੀਂ ਇਹ ਸਿੰਗਲ ਹੈਂਡਡਲੀ ਕਰਦੇ ਪਏ ਹੋ ਜਾਂ ਤੁਹਾਡੇ ਨਾਲ ਕੁਝ ਦੋਸਤ? ਤੁਸੀਂ ਮਾਸ਼ਾਅੱਲਾ ਇੱਕ ਮਸ਼ਹੂਰ ਬਿਜ਼ਨਸਮੈਨ ਹੋ ਲਾਹੌਰ ਦੇ ਵਿੱਚ, ਤੁਸੀਂ ਲਾਹੌਰ ਚੈਂਬਰ ਆਫ ਕਾਮਰਸ ਦੇ ਮਤਲਬ ਤੁਸੀਂ ਮੈਂਬਰ ਵੀ ਹੋ। ਉਹਦੇ ਇਲਾਵਾ ਤੁਹਾਨੂੰ ਫਿਰ ਇਹਦੇ ਬਾਅਦ ਅਚੀਵਮੈਂਟ ਅਵਾਰਡ ਵੀ ਦਿੱਤਾ ਗਿਆ, ਐਕਸਪੋਰਟਸ ਸੀ? ਬਿਜ਼ਨਸ ਅਚੀਵਮੈਂਟ ਜਿਹੜਾ ਹੈਗਾ, ਉਹਦਾ ਅਵਾਰਡ ਵੀ ਦਿੱਤਾ ਗਿਆ। ਮਾਸ਼ਾਅੱਲਾ, ਤੁਸੀਂ ਇਸ ਹਲਕੇ ਦੇ ਵਿੱਚ, ਬਿਜ਼ਨਸ ਦੇ ਹਲਕੇ ਵਿੱਚ ਵੀ, ਪਾਕਿਸਤਾਨ ਦੀ ਜਿਹੜੀ ਇਕਾਨਮੀ ਹੈ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਆਪਣਾ ਕਿਰਦਾਰ ਅਦਾ ਕਰ ਰਹੇ ਹੋ। ਤੇ ਇਹ ਮੈਂ ਪੁੱਛਣਾ ਚਾਹ ਰਿਹਾ ਸੀ, ਇਹ ਸਾਰੇ ਕੰਮ ਤੁਸੀਂ ਕਿਸ ਤਰ੍ਹਾਂ ਕਰ ਲੈਂਦੇ ਹੋ ਤੇ ਕਿਆ ਇਹ ਤੁਸੀਂ ਸਾਰੇ ਇਕੱਲੇ ਕਰਦੇ ਹੋ?
ਨਹੀਂ, ਇਹ ਇਸ ਤਰ੍ਹਾਂ ਹੁੰਦਾ ਹੈ ਕਿ ਜਿਸ ਤਰ੍ਹਾਂ ਹੁਣ MGF Lions club ਦਾ ਮੈਂ ਮੈਂਬਰ ਹਾਂ, ਉਹਦੇ ਵਿੱਚ ਅਸੀਂ 100 ਪਲੱਸ ਮੈਂਬਰ ਹਾਂ।
ਅੱਛਾ ਅੱਛਾ।
ਉਹਦੇ ਵਿੱਚ ਜਿਹਦੇ ਕੋਲ ਜਿੰਨੀ ਗੁੰਜਾਇਸ਼ ਹੋ ਸਕੇ, ਉਹ ਅਸੀਂ ਯਾਨੀ ਆਪਸ ਦੇ ਵਿੱਚ ਕੰਟਰੀਬਿਊਟ ਕਰਕੇ ਤੇ ਉਹਦੇ ਵਿੱਚ ਹਿੱਸਾ ਪਾਉਂਦੇ ਹਾਂ।
ਮਾਸ਼ਾਅੱਲਾ।
ਤੇ ਇੱਕ ਹੱਥ ਨਾਲ ਤਾਲੀ ਨਹੀਂ ਵੱਜਦੀ, ਦੋਵਾਂ ਹੱਥ ਨਾਲ, ਇੱਕ ਇੱਕ ਹੁੰਦਾ ਹੈ, ਦੋ 11 ਹੋ ਜਾਂਦੇ ਨੇ। ਇਸ ਤਰ੍ਹਾਂ ਅਸੀਂ ਇਕੱਠੇ ਹੋ ਕੇ ਇਹ ਸਾਰੇ ਪ੍ਰੋਜੈਕਟ ਕਰਨੇ ਆ। ਜਿਸ ਤਰ੍ਹਾਂ ਮੈਮੋਗ੍ਰਾਫੀ ਦਾ ਮੈਂ ਤੁਹਾਨੂੰ ਦੱਸਿਆ, ਉਹ 7 ਕਰੋੜ ਰੁਪਏ ਦਾ ਪ੍ਰੋਜੈਕਟ ਸੀ, ਜਿਹੜਾ ਕੋਈ ਇਕੱਲੇ ਬੰਦੇ ਦਾ ਕੰਮ ਨਹੀਂ ਸੀ।
ਮਾਸ਼ਾਅੱਲਾ।
ਹਾਂ, ਇਸ ਤਰ੍ਹਾਂ ਅਸੀਂ ਥਰਪਾਰਕਰ ਦੇ ਵਿੱਚ ਕਈ ਫੈਮਲੀਆਂ ਨੂੰ ਅਸੀਂ, ਉਹ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਸੀ। ਛੋਟੇ ਮੋਟੇ ਕੰਮ ਤੇ ਅਸੀਂ ਆਪ ਕਰ ਲੈਂਦੇ ਹਾਂ। ਜੇ ਕੋਈ ਬੱਚੀ ਦੀ ਸ਼ਾਦੀ ਹੋਵੇ, ਉਹ ਅਸੀਂ ਕਰ ਲੈਂਦੇ ਹਾਂ। ਅਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਲੰਗਰ, ਉਹ ਜਿੰਨ ਸਾਨੂੰ ਜੇ ਵੀ ਇਜਾਜ਼ਤ ਦਿੰਦੀ, ਅਸੀਂ ਉੱਥੇ ਕਰ ਲੈਂਦੇ ਹਾਂ।
ਅੱਛਾ, ਲੰਗਰ ਤੇ Sikh ਮਜ਼ਹਬ ਦਾ ਇੱਕ ਬੜਾ ਤੁਰਾ ਇਮਤਿਆਜ਼ ਹੈ, ਹੈਂ?
ਸਾਡੇ ਮਜ਼ਹਬ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ 20 ਰੁਪਏ ਤੋਂ ਲੰਗਰ ਚਲਾਇਆ ਸੀ ਤੇ ਉਹ 20 ਰੁਪਏ ਤੱਕ ਮੁੱਕ ਨਹੀਂ ਰਹੇ। ਹਾਂ।
20 ਰੁਪਏ ਖਤਮ ਨਹੀਂ ਹੋ ਰਹੇ ਗੁਰੂ ਨਾਨਕ ਸਾਹਿਬ?
ਨਹੀਂ, ਉਹ ਗੁਰੂ ਨਾਨਕ ਸਾਹਿਬ ਦੇ 20 ਰੁਪਏ ਪੂਰੀ ਜ਼ਿੰਦਗੀ ਖਤਮ ਨਹੀਂ ਹੋਣੇ।
ਅੱਛਾ ਅੱਛਾ, ਮਾਸ਼ਾਅੱਲਾ, ਕਿਆਮਤ ਤੱਕ ਇਹ ਚੱਲਦੇ ਰਹਿਣਗੇ।
ਕਿਆਮਤ ਤੱਕ ਹੀ ਚੱਲਦੇ ਰਹਿਣਗੇ।
ਵਾਹ ਜੀ ਵਾਹ, ਕਮਾਲ ਹੋ ਗਈ। ਯਾਨੀ 20 ਰੁਪਏ ਦਾ ਲੰਗਰ ਕਿਆਮਤ ਤੱਕ ਚੱਲਦਾ ਹੀ ਰਹਿਣਾ।
ਜੀ ਬਿਲਕੁਲ, ਚੱਲਦਾ
ਬੜੀ ਗੱਲ। ਅੱਛਾ, ਇਹ ਦੇਖੋ ਕਿ ਮਤਲਬ ਮਾਸ਼ਾਅੱਲਾ, ਅੱਛਾ, ਇਸ ਦਾ ਮਤਲਬ ਹੋਇਆ ਕਿ ਪਾਕਿਸਤਾਨ ਦੇ ਵਿੱਚ, ਅੱਛਾ, ਇਹ ਦੱਸੋ ਕਿ ਤੁਸੀਂ ਪਾਕਿਸਤਾਨ ਦੇ ਵਿੱਚ ਇੱਥੇ ਹੀ ਸੋ, ਯਾਨੀ ਪਾਰਟੀਸ਼ਨ ਤੋਂ ਪਹਿਲੇ ਕਿ ਮਤਲਬ ਬਾਅਦ ਚੋਂ ਕੋਈ?
ਨਹੀਂ, ਅਸੀਂ ਕੋਈ 300 ਸਾਲ ਤੋਂ ਟ੍ਰਾਈਬਲ ਏਰੀਆ ਦੇ ਵਿੱਚ, ਹਰੀ ਸਿੰਘ ਨਲਵਾ ਦੇ ਟਾਈਮ ਦਾ।
ਇੱਥੇ ਆਪਣੇ ਪਾਕਿਸਤਾਨ ਦੀ?
ਜੀ, ਖੈਬਰ ਏਜੰਸੀ ਜਿਹੜੀ ਹੈ।
ਅੱਛਾ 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 ਅੱਛਾ, 300 ਸਾਲ ਤੋਂ ਉੱਥੇ ਰਹਿ ਰਹੇ ਹੋ?
ਉਹ ਉੱਥੋਂ ਰਹਿ ਰਹੇ ਸਾਂ।
ਮਾਸ਼ਾਅੱਲਾ, ਮਾਸ਼ਾਅੱਲਾ।
ਤੇ 78 ਵਿੱਚ ਅਸੀਂ ਪਿਸ਼ਾਵਰ ਸ਼ਹਿਰ ਆਏ ਸਾਂ ਉਸ ਤੋਂ ਬਾਅਦ ਮੈਂ ਤੇ ਬਿਜ਼ਨਸ 20 ਸਾਲਾਂ ਤੋਂ ਲਾਹੌਰ ਕਰ ਰਿਹਾ, ਲੇਕਿਨ ਮੇਰੀ ਫੈਮਿਲੀ ਕੋਈ 9 ਸਾਲ ਪਹਿਲੇ 2012 ਦੇ ਵਿੱਚ ਆ ਗਈ ਸੀ ਲਾਹੌਰ।
ਅੱਛਾ, ਲਾਹੌਰ ਵਿੱਚ ਆ ਗਈ।
ਜੀ, ਜੀ।
ਠੀਕ ਹੋ ਗਿਆ। ਤੇ ਇਹ ਦੱਸੋ ਕਿ ਇਹ ਸਾਡੇ ਜਿਹੜਾ ਚੜ੍ਹਦਾ ਪੰਜਾਬ ਹੈ, ਠੀਕ ਹੈ, ਉੱਥੇ ਵੀ ਕੋਈ ਤੁਹਾਡੇ ਇਹ ਮਤਲਬ ਰਿਸ਼ਤੇਦਾਰ ਤੇ ਭਰਾ ਨੇ?
ਜੀ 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 ਜੀ, ਜਿਹੜੇ ਸਾਡੇ ਪਹਿਲੇ 47 ਦੇ ਵਿੱਚ ਜਿਹੜੇ ਵਿਛੜੇ ਸਨ, ਉਹ ਰਿਸ਼ਤੇ ਹਲੇ ਤੱਕ ਸਾਡੇ ਉੱਥੇ ਹਨ।
ਅੱਛਾ, ਉੱਥੇ ਹੀ ਹੈ ਨੇ।
ਜੀ ਜੀ।
ਮਾਸ਼ਾਅੱਲਾ। ਤੇ ਕਦੀ ਉਹਨਾਂ ਦੀ ਯਾਦ ਯੂਦ ਆਉਂਦੀ ਹੋਵੇ ਤੁਹਾਨੂੰ, ਹੈਂ?
ਮਿਲਦੇ ਰਹਿੰਦੇ ਹਾਂ।
ਅੱਛਾ, ਮਿਲਦੇ ਰਹਿੰਦੇ ਹੋ, ਬੜੀ ਗੱਲ।
ਅਸੀਂ ਇਹ ਹੈ ਕਿ ਪਹਿਲੇ ਅਸੀਂ ਜਾਂਦੇ ਸਾਂ, ਪਿਛਲੇ 2 ਸਾਲਾਂ ਤੋਂ ਮੈਂ ਵੀ ਨਹੀਂ ਗਿਆ।
ਅੱਛਾ, ਮੇਰੇ ਖਿਆਲ 'ਚ ਹੁਣ ਮੇਲ ਜੋਲ ਜ਼ਿਆਦਾ ਨਹੀਂ ਵੱਧ ਗਿਆ ਜਦੋਂ ਦਾ ਇਹ ਲਾਂਘਾ ਖੁੱਲ੍ਹਿਆ ਹੈ ਕਰਤਾਰਪੁਰ?
ਕਰਤਾਰਪੁਰ ਲਾਂਘਾ ਖੁੱਲਿਆ।
ਬਾਬਾ ਜੀ ਕਰਤਾਰਪੁਰ ਸਾਹਿਬ ਦਾ।
ਬਿਲਕੁਲ, ਉਹਦੇ ਤੇ ਮੈਂ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨੂੰ ਐਜ਼ਾਜ਼ ਜਾਂਦਾ ਹੈ, ਨਾਲ ਆਰਮੀ ਚੀਫ ਜਨਰਲ ਬਾਜਵਾ ਸਾਹਿਬ ਨੂੰ ਜਾਂਦਾ ਹੈ।
ਅੱਛਾ ਅੱਛਾ।
ਤੇ ਉਹਨਾਂ ਦਾ ਮੈਂ ਸ਼ੁਕਰੀਆ ਵੀ ਅਦਾ ਕੀਤਾ।
ਹੂੰ ਹੂੰ ਹੂੰ
ਤੇ ਇਹ ਇਸ ਤਰ੍ਹਾਂ ਹੈ ਕਿ ਉਹ ਇੱਕ ਛੋਟਾ ਗਿਫਟ ਨਹੀਂ ਹੈ Sikh ਕਮਿਊਨਿਟੀ ਵਾਸਤੇ, ਪੂਰੀ ਦੁਨੀਆ ਦੇ ਸਿੱਖਾਂ ਨੂੰ ਉਹਨਾਂ ਨੇ ਗਲੇ ਲਾਤਾ।
ਜਿਵੇਂ ਸਾਡਾ ਮੱਕਾ ਮਦੀਨਾ ਹੈ।
ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੀ ਹੈ ਜਿਵੇਂ
ਸਾਡੇ ਵਾਸਤੇ ਜਿਵੇਂ ਖੋਲ੍ਹਤਾ ਜਾਵੇ, ਸਾਊਦੀ ਅਰਬ ਜਾਓ ਜੀ।
ਹਾਂਜੀ, ਇਸ ਤਰ੍ਹਾਂ ਹੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ ਕੋਈ ਛੋਟੀ ਗੱਲ ਨਹੀਂ।
ਅੱਛਾ, ਕਰਤਾਰਪੁਰ ਸਾਹਿਬ ਜਿਹੜੇ ਹੈਗੇ ਨੇ, ਇਹ ਕਿਹੜੇ ਕਿੰਨਵੇਂ ਗੁਰੂ ਨੇ?
ਇਹ ਪਹਿਲੇ ਗੁਰੂ ਨੇ ਗੁਰੂ ਨਾਨਕ ਦੇਵ ਜੀ।
ਪਹਿਲੇ ਗੁਰੂ ਨੇ?
ਹਾਂਜੀ, ਉਹਨਾਂ ਦੇ 18 ਸਾਲ ਤੇ 7 ਮਹੀਨੇ ਕੁਝ ਦਿਨ ਉੱਥੇ ਗੁਜ਼ਾਰੇ ਸਨ ਉਹਨਾਂ ਨੇ।
ਨਹੀਂ, ਆਪਣੇ 11 ਗੁਰੂ ਨੇ ਆਪਣਾ।
10 ਗੁਰੂ ਨੇ।
10 ਗੁਰੂ ਨੇ ਤੇ ਇੱਕ ਇਨਸਾਨੀ ਸ਼ਕਲ 'ਚ।
ਜੀ, ਜੀ।
ਤੇ 11ਵਾਂ ਗੁਰੂ ਗ੍ਰੰਥ।
ਗੁਰੂ ਗ੍ਰੰਥ ਸਾਹਿਬ ਹੈ।
ਠੀਕ ਹੈ। ਤੇ ਪਹਿਲੇ ਗੁਰੂ ਨਾਨਕ ਸਾਹਿਬ ਨੇ?
ਪਹਿਲੇ ਗੁਰੂ ਨਾਨਕ ਸਾਹਿਬ।
ਕਰਤਾਰਪੁਰ ਲਾਂਘੇ ਦੇ।
ਜੀ ਜੀ, ਸਾਡੇ ਕੋਲ ਦੋ ਇਸ ਤਰ੍ਹਾਂ ਦੀ ਜਗ੍ਹਾ ਨੇ ਜਿੱਥੇ ਗੁਰੂ ਨਾਨਕ ਸਾਹਿਬ ਦੀ ਪੈਦਾਇਸ਼ ਹੋਈ, ਉਹ ਨਨਕਾਣਾ ਸਾਹਿਬ ਹੈ।
ਨਨਕਾਣਾ ਸਾਹਿਬ।
ਉਹ ਵੀ ਪਾਕਿਸਤਾਨ ਦੇ ਵਿੱਚ ਹੈ।
ਓਏ ਹੋਏ।
ਆਖਰੀ ਰਸੂਮਾਤ ਜਿਹੜੇ ਹੋਏ ਨੇ, ਉਹ ਵੀ ਸਾਡੇ ਕੋਲ ਪਾਕਿਸਤਾਨ ਦੇ ਵਿੱਚ ਨੇ ਤੇ ਮੱਕਾ ਮਦੀਨਾ ਇਸ ਤਰ੍ਹਾਂ ਹੋ ਗਿਆ।
ਮੱਕਾ ਮਦੀਨਾ, ਮਾਸ਼ਾਅੱਲਾ, ਇਹਦਾ ਮਤਲਬ ਮੈਂ ਸੋਚ ਰਿਹਾ ਕਿ ਇਹ ਤੇ ਐਡੀ ਵੱਡੀ ਗੱਲ ਹੋ ਗਈ ਕਿ ਮਤਲਬ ਇਹਦੀ ਤਾਂ ਕੋਈ ਮਿਸਾਲ ਨਹੀਂ ਮਿਲ ਸਕਦੀ।
ਪੂਰੀ ਦੁਨੀਆ 'ਚ ਇਹਦੀ ਮਿਸਾਲ ਕੋਈ ਨਹੀਂ।
ਅੱਛਾ, ਹੁਣ ਤੁਹਾਡੇ ਜਿਹੜੇ ਦੋਸਤ ਆਉਂਦੇ ਨੇ ਬਾਹਰੋਂ, ਜਿਵੇਂ ਕੈਨੇਡਾ ਤੋਂ, ਅਮਰੀਕਾ ਤੋਂ ਜਾਂ ਇੱਥੋਂ ਆਪਣੇ ਨਾਲ ਚੜ੍ਹਦੇ ਪੰਜਾਬ ਤੋਂ, ਉਹ ਤੁਹਾਡਾ ਸ਼ੁਕਰੀਆ ਅਦਾ ਕਰਦੇ ਨੇ ਤੁਹਾਨੂੰ, ਕਿਸ ਤਰ੍ਹਾਂ ਗੱਲ ਕਰਦੇ ਨੇ ਤੁਹਾਡੇ ਨਾਲ, ਖੁਸ਼ੀ ਦਾ ਇਜ਼ਹਾਰ ਕਰਦੇ ਨੇ?
ਮੈਂ ਇੱਕ ਸਾਰੀ ਦੁਨੀਆ ਨੂੰ ਇਹ ਪੈਗਾਮ ਦੇਣਾ ਚਾਹ ਰਿਹਾ ਜਿਹਦੇ ਵਿੱਚ ਸਾਡੀ Sikh ਕਮਿਊਨਿਟੀ ਨੂੰ ਕਿ ਸਾਨੂੰ ਜਿਹੜੀ ਇੱਜ਼ਤ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਨਾ, ਤੁਹਾਨੂੰ ਨਾ ਇੰਡੀਆ ਪੰਜਾਬ ਦੇ ਵਿੱਚ ਮਿਲੇਗੀ, ਨਾ ਕੈਨੇਡਾ ਮਿਲੇਗੀ, ਨਾ ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਮਿਲ ਸਕਦੀ।
Sikh VIP ਹੈ।
Sikh VIP ਹੈ ਪਾਕਿਸਤਾਨ ਦੇ ਵਿੱਚ।
ਮਾਸ਼ਾਅੱਲਾ, ਠੀਕ ਹੈ, ਜ਼ਬਰਦਸਤ। ਅੱਛਾ, ਇਹ ਦੱਸੋ ਕਿ ਆਪਣਾ ਇਹਦੇ ਪਹਿਲੇ ਜੇ ਲੋਕੀ ਦੂਰਬੀਨਾਂ ਨਾਲ ਦੂਰੋਂ ਤੋਂ ਵੇਖਦੇ ਸੀ ਇੰਡੀਆ ਤੋਂ, ਮਸ਼ਰਕੀ ਪੰਜਾਬ ਤੋਂ।
ਜੀ ਜੀ, ਬਿਲਕੁਲ ਦੇਖਦੇ ਸਨ।
ਦੇਖਦੇ ਸਨ?
ਹਾਂਜੀ।
ਤੇ ਬੜੀ
ਤੇ ਹੁਣ ਆ ਕੇ ਆਪਣੀ ਅੱਖੀਂ ਦੇਖਦੇ ਨੇ ਤੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ।
ਖਾਨ ਸਾਹਿਬ ਦੀ, ਤੁਸੀਂ ਤੇ ਖਾਨ ਸਾਹਿਬ ਦੇ ਫਿਰ ਦੀਵਾਨੇ ਹੋ ਗਏ।
ਮੈਂ ਇਕੱਲਾ ਨਹੀਂ, ਪੂਰੀ Sikh ਕਮਿਊਨਿਟੀ ਉਹਨਾਂ ਦੀ ਦੀਵਾਨੀ ਹੈ।
ਹਾਂ, ਉਹੀ ਮਾਸ਼ਾਅੱਲਾ। ਅੱਛਾ, ਇਹ ਦੱਸੋ ਕਿ ਤੁਹਾਡਾ ਮਾਸ਼ਾਅੱਲਾ ਪੰਜਾਬ ਦੇ ਵਿੱਚ ਇਹ ਜਿਹੜੀ ਤੁਸੀਂ ਲਾਹੌਰ ਦੇ ਵਿੱਚ ਐਕਟੀਵਿਟੀ ਕਰਦੇ ਹੋ, ਬਿਜ਼ਨਸ ਦੇ ਵਿੱਚ ਵੀ ਤੁਹਾਡਾ ਲਾਹੌਰ ਚੈਂਬਰ ਆਫ ਕਾਮਰਸ ਦੇ ਨਾਲ ਵੀ ਇਹ ਤਾਲੁਕ ਹੈ, ਤੇ ਇਹ ਤੁਹਾਡਾ ਕੈਸਾ ਮਤਲਬ ਐਕਸਪੀਰੀਅੰਸ ਹੈ, ਜਿਹੜੀ ਤੁਹਾਡਾ ਕੀ ਹੈ, ਬ੍ਰਾਂਡ ਕੀ ਹੈ?
ਸਿੰਘ ਬ੍ਰਦਰ ਦੇ ਨਾਂ ਤੇ ਮੇਰਾ ਹੈ। ਅੱਛਾ। ਸਿੰਘ ਬ੍ਰਦਰ ਅਸੀਂ 2000 ਦੇ ਵਿੱਚ ਸਟਾਰਟ ਕੀਤਾ। ਉਸ ਤੋਂ ਪਹਿਲੇ ਮੈਂ ਯਾਨੀ ਦੂਸਰੇ ਨਾਂ ਤੋਂ ਕਰ ਰਿਹਾ ਸਾਂ। ਉਹ ਮੇਰੀ ਫੈਮਿਲੀ ਨਾਮ ਸੀ ਗੁਜਰਾਲ ਟਰੇਡਰ ਦੇ ਨਾਂ ਤੇ। ਗੁਜਰਾਲ ਟਰੇਡਰ ਖਤਮ ਕਰਕੇ ਅਸੀਂ 2000 ਦੇ ਵਿੱਚ ਸਿੰਘ ਬ੍ਰਦਰ ਨਾਂ ਦੇ ਦਿੱਤਾ।
ਸਿੰਘ ਬ੍ਰਦਰ ਨਾਮ ਦੇ ਦਿੱਤਾ।
ਜੀ, ਜੀ।
ਤੇ ਹੁਣ ਤੁਹਾਡੀ ਮਾਸ਼ਾਅੱਲਾ ਕਿੰਨੀਆਂ ਬ੍ਰਾਂਚਾਂ ਨੇ ਇੱਥੇ?
ਮੇਰੀ ਲਾਹੌਰ ਦੇ ਵਿੱਚ ਚਾਰ ਬ੍ਰਾਂਚਾਂ ਨੇ।
ਇਹ ਸਾਰਾ ਕੋਈ ਸਪੈਸ਼ਲ ਕਿਸਮ ਦਾ ਜਿਹੜਾ ਬ੍ਰਾਂਡ ਹੈ?
ਮੇਰੇ ਕੋਲ ਕੈਜੂਅਲ ਤੋਂ ਲੈ ਕੇ ਬ੍ਰਾਈਡਲ ਤੱਕ ਹਰ ਕਿਸਮ ਦੀ ਵੈਰਾਈਟੀ ਹੁੰਦੀ ਹੈ।
ਮਾਸ਼ਾਅੱਲਾ, ਅੱਛਾ, ਅੱਛਾ। ਇਹ ਮਤਲਬ ਯਾਨੀ ਐਲੀਟ ਕਲਾਸ ਵਾਸਤੇ ਨੇ ਕਿ ਮਾੜੇ ਬੰਦਾ ਵੀ ਜਾ ਸਕਦਾ ਤੁਹਾਡੀ ਦੁਕਾਨ?
ਮੇਰੇ ਕੋਲ ਮਾੜੇ ਤੋਂ ਮਾੜਾ ਬੰਦਾ ਵੀ ਆ ਸਕਦਾ।
ਅੱਛਾ, ਅਸੀਂ ਤੁਹਾਡੀ ਜਿਹੜੀ ਨਾ ਨਾਲ ਤੁਹਾਡੀ ਜਿਹੜੀ ਆਪਣਾ ਬ੍ਰਾਂਡ ਹੈ, ਉਹਦੀ ਮਸ਼ਹੂਰੀ ਵੀ ਕਰ ਰਹੇ ਹਾਂ।
ਨਹੀਂ, ਨਹੀਂ, ਨਹੀਂ।
ਇਹ ਸਿੰਘ ਬ੍ਰਦਰਜ਼।
ਸਿੰਘ ਬ੍ਰਦਰਜ਼।
ਮਾਸ਼ਾਅੱਲਾ।
ਸਿੰਘ ਬ੍ਰਦਰਜ਼।
ਅੱਛਾ, ਹੁਣ ਇਹ ਦੱਸੋ ਕਿ ਅੱਗੇ ਪਲਾਨਸ ਕੀ ਨੇ ਤੁਹਾਡੇ ਬਿਜ਼ਨਸ ਨੂੰ ਲੈ ਕੇ ਵੀ, ਤੇ ਇਹ ਜਿਹੜਾ ਤੁਹਾਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਜਿਹੜਾ ਐਜ਼ਾਜ਼ ਮਿਲਿਆ ਹੈ?
ਮੇਰੀ ਹੁਣ ਕੋਸ਼ਿਸ਼ ਹੈ ਕਿ ਇਹ ਕੋਵਿਡ ਤੋਂ ਅਸੀਂ ਨਿਕਲੀਏ ਤੇ ਸਭ ਤੋਂ ਪਹਿਲੇ ਮੇਰੀ ਬਾਬਾ ਗੁਰੂ ਨਾਨਕ ਦੇਵ ਜੀ ਦਾ ਜਿੱਥੇ ਜਨਮ ਹੋਇਆ ਨਾ, ਨਨਕਾਣਾ ਸਾਹਿਬ, ਉੱਥੇ ਮੈਂ ਇੱਕ ਹਸਪੀਟਲ ਬਣਾਣਾ ਚਾਹ ਰਿਹਾ।
ਨਨਕਾਣਾ ਸਾਹਿਬ। ਮਾਸ਼ਾਅੱਲਾ, ਮਾਸ਼ਾਅੱਲਾ।
ਫ੍ਰੀ ਆਫ ਕਾਸਟ ਹੋਗਾ। ਜਿਸ ਤਰ੍ਹਾਂ ਤੁਸੀਂ ਉਹ ਪਸਮਾਂਦਾ ਏਰੀਆ ਹੈ ਤੇ ਉਹਦੇ ਲੋਕ ਸ਼ਹਿਰ ਤੱਕ ਆਉਣ ਦੇ ਵਿੱਚ ਉਹਨਾਂ ਨੂੰ ਬੜੀ ਮੁਸ਼ਕਲਾਤਾਂ ਹੁੰਦੀਆਂ।
ਅੱਛਾ, ਵੈਸੇ ਤੁਸੀਂ ਇਹ ਗੱਲ ਤੇ ਕਰ ਛੱਡੀ ਏ, ਮੈਂ ਤੁਹਾਨੂੰ ਪੁੱਛਿਆ ਵੀ ਕਿ VIP Sikh Pakistan ਚ VIP, ਇਹ ਤੁਸੀਂ ਕਲੀਅਰ ਕਰਤਾ, ਲੇਕਿਨ ਕਦੀ ਫਿਰ ਵੀ ਸਾਡੇ ਖਿਲਾਫ ਜਿਹੜਾ ਮੁਲਕ ਦੇ ਪ੍ਰੋਪੇਗੈਂਡਾ ਵੀ ਹੁੰਦਾ ਵੇ, ਕਦੀ ਕੋਈ ਡਿਸਕ੍ਰਿਮੀਨੇਸ਼ਨ ਤੁਹਾਨੂੰ ਮਹਿਸੂਸ ਹੋਇਆ ਹੋਵੇ ਪਾਕਿਸਤਾਨ ਦੇ ਵਿੱਚ ਰਹਿੰਦੇ ਹੋਇਆਂ?
ਨਹੀਂ, ਕਦੀ ਨਹੀਂ ਹੈ।
ਅੱਛਾ, ਅੱਛਾ।
ਹਾਂਜੀ, ਕਦੀ ਨਹੀਂ ਹੈ। ਕੋਈ 8-10 ਸਾਲ ਪਹਿਲੇ ਜਿਹੜੇ ਹਾਲਾਤ ਖਰਾਬ ਹੋਏ ਸਨ, ਉਹ ਪੂਰੇ ਪਾਕਿਸਤਾਨ ਵਾਸਤੇ ਹੋਏ ਸਨ, ਧਮਾਕੇ ਤੇ ਇਹ ਉਹ। ਉਸ ਤੋਂ ਬਾਅਦ ਜਿਹੜੇ ਆਪਰੇਸ਼ਨ ਹੋਏ, ਆਰਮੀ ਨੇ ਜਿਹੜੇ ਆਪਰੇਸ਼ਨ ਕੀਤੇ, ਉਸ ਤੋਂ ਬਾਅਦ ਸਕੂਨ ਹੋ ਗਿਆ।
ਅੱਛਾ, ਆਰਮੀ ਚੀਫ ਸਾਹਿਬ ਨਾਲ ਵੀ ਤੁਹਾਡੀ ਮੁਲਾਕਾਤ ਹੋਈ ਸੁਣਿਆ?
ਜੀ, ਜੀ।
ਅੱਛਾ, ਅੱਛਾ, ਉਹਨਾਂ ਨੇ ਫਿਰ ਕਾਫੀ ਅੱਛਾ ਰਿਸਪੌਂਸ ਦਿੱਤਾ ਕਿ?
ਉਹਨਾਂ ਦਾ ਮੈਂ ਪਹਿਲੇ ਸ਼ੁਕਰੀਆ ਅਦਾ ਕੀਤਾ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ, ਤੇ ਉਸ ਤੋਂ ਬਾਅਦ ਫਿਰ ਉਹ ਮੇਰੇ ਕੋਲ ਖੜੇ ਰਹੇ, ਉਹਨਾਂ ਨੇ ਦੋ ਚਾਰ ਪਿਆਰ ਦੀਆਂ ਗੱਲਾਂ ਕੀਤੀਆਂ।
ਦੇਖੋ ਜੀ, ਬੜੀ ਵੱਡੀ ਗੱਲ ਹੈ ਕਿ ਤੁਸੀਂ, ਇਹ ਮੇਰੇ ਵਾਸਤੇ ਜ਼ਾਤੀ ਤੌਰ ਤੇ ਬੜੀ ਵੱਡੀ ਗੱਲ ਹੈ ਕਿ ਸਾਡੇ ਪਾਕਿਸਤਾਨ ਦੇ ਵਿੱਚ ਤੁਸੀਂ ਵਾਹਿਦ Sikh ਬਰਾਦਰ ਕਿ ਜਿਹਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਜਿਹੜਾ ਐਜ਼ਾਜ਼ ਮਿਲਿਆ। ਬਹੁਤ ਵੱਡੀ ਚੀਜ਼, ਬਹੁਤ ਵੱਡੀ ਗੱਲ ਹੈ।
ਤੇ ਅਸੀਂ تے اپنا تہانوں مبارکباد ہی پیش کراں گے۔ اچھا، ایہہ دوسرا ہیگا سی کہ ہن اسیں اختتام ولے جا رہے ہاں۔ کوئی تسیں ਮੈਸੇਜ دینا چاہندے ہووو ਗੌਰਮੈਂਟ ਨੂੰ، ਸਾਡੇ ਜਿਹੜੇ ਦੋਸਤ ਨੇ، ਸਾਡੇ ਪਾਕਿਸਤਾਨੀ، ਸਾਡੇ ਜਿਹੜੇ ਤੁਹਾਡਾ ਆਪਣਾ ਇੰਡੀਆ ਦੇ ਵਿੱਚ ਵੀ ਸਾਡੇ ਰਹਿ ਰਹੇ ਨੇ، ਕੈਨੇਡਾ 'ਚ، ਅਮਰੀਕਾ 'ਚ, اوہ ਮਤਲਬ ਸਾਰੇ ਦੋਸਤਾਂ ਨੂੰ ਕੋਈ ਪੈਗਾਮ ਕੋਈ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸੋਸ਼ਲ ਵਰਕ ਤੇ ਮੈਂ ਇੱਕ ਪੈਗਾਮ ਦੇਣਾ ਚਾਹ ਰਿਹਾ ਕਿ ਆਸ ਪਾਸ, ਆਸ ਪੜੋਸ ਦੇ ਵਿੱਚ ਕੋਈ ਬੰਦਾ ਭੁੱਖਾ ਨਾ ਸੋਵੇ।
ਗੁੱਡ।
ਸਭ ਤੋਂ ਵੱਡੀ ਗੱਲ ਇਹ ਵੇ ਕਿ ਕੋਈ ਤੁਹਾਡੇ ਕੋਲ ਵਸਾਇਲ ਹੋਣ ਤੇ ਤੁਹਾਡੇ ਆਸ ਗਵਾਂਢੀਆਂ ਦੇ ਵਿੱਚ ਕੋਈ ਭੁੱਖਾ ਸੋ ਜਾਵੇ ਤੇ ਉਹ ਸ਼ਰਮ ਦਾ ਮਕਾਮ ਹੁੰਦਾ ਹੈ।
ਅੱਛਾ, ਤੇ ਤੁਸੀਂ ਉਹਦੇ ਵਾਸਤੇ ਕਰ ਰਹੇ ਹੋ ਮਤਲਬ ਮਾਮਲਾ?
ਮੈਂ ਆਪਣੇ ਵੱਲੋਂ ਤੇ ਆਪਣੀ ਜ਼ਾਤੀ ਤੌਰ ਤੇ ਤੇ ਅੱਲਾ ਦਾ ਬੜਾ ਅਹਿਸਾਨ ਹੈ ਮੇਰੇ ਉੱਤੇ।
ਆਪਣੀ ਜ਼ਾਤੀ ਤੌਰ ਤੇ?
ਇੱਕ ਇਹ ਬੰਦਾ ਨਾ ਕਹਵੇ ਕਿ ਮੇਰੇ ਕੋਲ ਕੋਈ ਬੰਦਾ ਆ ਗਿਆ। ਅੱਲਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ ਕਿ ਤੁਹਾਨੂੰ ਅੱਲਾ ਨੇ ਇੰਨਾ ਜੋਗਾ ਕੀਤਾ ਕਿ ਤੁਹਾਡੇ ਕੋਲ ਕੋਈ ਮੰਗਣ ਆਂਦਾ ਹੈ ਤੁਹਾਡੇ ਕੋਲ, ਯਾਨੀ ਤੁਹਾਡੇ ਕੋਲ ਕੋਈ ਮੰਗਦਾ ਹੈ।
ਅੱਛਾ, ਮਾਸ਼ਾਅੱਲਾ, ਬੱਚੇ ਵੀ ਤੁਹਾਡੇ ਇਸੇ ਲਾਈਨ ਤੇ ਨੇ?
ਜੀ ਜੀ, ਮਾਸ਼ਾਅੱਲਾ।
ਕਿੰਨੇ ਬੱਚੇ ਨੇ?
ਮੇਰੇ ਮਾਸ਼ਾਅੱਲਾ ਸੱਤ ਬੱਚੇ ਨੇ।
ਮਾਸ਼ਾਅੱਲਾ।
ਉਹਨਾਂ ਦੇ ਪੰਜ ਬੇਟੀਆਂ ਤੇ ਦੋ ਬੇਟੇ।
ਅੱਲਾਹ ਤਾਲਾ ਜ਼ਿੰਦਗੀ ਸਿਹਤ ਤੰਦਰੁਸਤੀ ਦੇਵੇ। ਤੁਸੀਂ ਚੂੰਕਿ ਬੇਟੀਆਂ ਨੂੰ ਜ਼ਿਆਦਾ ਮਤਲਬ
ਜੀ ਜੀ, ਮੇਰੀ ਸਭ ਤੋਂ ਵੱਡੀ ਬੇਟੀਆਂ ਹੀ ਨੇ, ਸਭ ਤੋਂ ਛੋਟੇ ਦੋ ਬੇਟੇ ਨੇ।
ਅੱਛਾ, ਮਾਸ਼ਾਅੱਲਾ ਜੀ, ਬੜੀ ਖੁਸ਼ੀ ਹੋਈ ਜਨਾਬ, ਆਪਣਾ ਕਹਿੰਦੇ ਨੇ ਆਪਣਾ ਦਰਸ਼ਨ ਸਿੰਘ ਸਾਹਿਬ, ਤੁਸੀਂ ਸਾਨੂੰ ਆਪਣੇ ਦਰਸ਼ਨ ਕਰਵਾਏ।
ਬੜੀ ਮਿਹਰਬਾਨੀ, ਮੈਂ ਤੁਹਾਡੇ ਚੈਨਲ ਦਾ ਸ਼ੁਕਰੀਆ ਅਦਾ ਕਰਨਾ, ਤੁਸੀਂ ਮੈਨੂੰ ਇੱਜ਼ਤ ਬਖਸ਼ੀ ਤੇ ਮੈਨੂੰ ਇੱਥੇ ਬੁਲਾਇਆ, ਤੇ ਬੜੀ ਮਿਹਰਬਾਨੀ ਤੁਹਾਡੇ ਚੈਨਲ ਦਾ ਵੀ ਤੇ ਤੁਹਾਡਾ ਵੀ।
ਉਹ ਬਹੁਤ ਖੁਸ਼ੀ ਹੋਈ ਮੈਨੂੰ ਅੱਜ ਦੀ Video ਦੇਖ ਕੇ, ਇੱਥੇ Reaction ਕਰਕੇ ਕਿ ਇੱਕ Sikh ਸਰਦਾਰ ਨੇ ਏਡਾ ਵੱਡਾ ਕੰਮ ਕੀਤਾ। ਇੱਕ ਕੰਮ ਨਹੀਂ ਕੀਤਾ ਵੀਰੋ, ਦੇਖੋ ਕਿੰਨੇ ਕੰਮ ਹੈ। ਜਿਹੜੇ ਗਰੀਬ ਆਵਾਮ ਹੈ ਉਹਨਾਂ ਦੀ ਮਦਦ ਕਰਨ ਡਏ ਹੈ, ਭੁੱਖਿਆਂ ਨੂੰ ਖਾਣਾ ਖਿਲਾ ਰਹੇ ਹੈ, 1200 ਲੜਕੀਆਂ ਦੀ ਸ਼ਾਦੀ ਕੀਤੀ ਹੈ, ਚੋਲਿਸਤਾਨ ਦੇ ਵਿੱਚ ਨਲਕੇ ਲਵਾ ਰਹੇ ਹੈ, ਜਿੱਥੇ ਵੀਰੋ ਕੋਈ ਜ਼ਰੂਰਤ ਹੁੰਦੀ ਹੈ ਉੱਥੇ ਜਾ ਕੇ ਖੜ੍ਹਨ ਡਏ ਹੈ। ਕਮਾਲ ਹੈ ਯਾਰ, ਸਲੂਟ ਯਾਰ ਇਸ ਸਰਦਾਰ ਨੂੰ ਕਿ ਉਹਨੇ ਇੰਨੇ ਜ਼ਿਆਦਾ ਕੰਮ ਕੀਤੇ ਆ ਸਿੱਖੀ ਦਾ ਨਾਮ। ਵੀਰੋ ਦੇਖੋ, ਹੁਣ ਇੱਕ ਸਰਦਾਰ ਨੇ ਚੰਗਾ ਕੰਮ ਕੀਤਾ, ਪੂਰੇ ਸਿੱਖੀ ਦਾ ਨਾਮ, ਉਹਨੇ ਜਿਹੜੀ ਸਿਰ ਤੇ ਪੱਗ ਪਾਈ ਹੈ, ਗੁਰੂ ਦੀ ਪੱਗ ਪਾਈ ਹੈ, ਨਿਸ਼ਾਨ ਹੈ, ਪੂਰੇ ਸਰਦਾਰਾਂ ਦਾ ਇੱਕ ਅੱਛਾ ਪੋਜ਼ਿਟਿਵ ਇਮੇਜ। ਜਿਹੜੇ ਬੱਚਿਆਂ ਦੀ ਸ਼ਾਦੀ ਹੋਈ ਹੈ ਵੀਰੋ, ਉਹ ਕਿੰਨਾ ਉਹਨਾਂ ਦੇ ਦਿਲ 'ਚ ਰਿਸਪੈਕਟ ਹੋਏਗੀ ਸਰਦਾਰਾਂ ਦੇ ਬਾਰੇ, ਜਿਹਨਾਂ ਨਾਲ ਮੁਸੀਬਤ ਉਹਨਾਂ ਦੀ ਦੂਰ ਹੋਈ ਹੈ, ਕਿੰਨੀ ਰਿਸਪੈਕਟ ਹੋਏਗੀ। ਦੇਖੋ, ਇੱਕ ਸਰਦਾਰ ਨੇ ਆਪਣੀ ਪੱਗ ਨੂੰ ਕਿੰਨਾ ਉੱਚਾ ਲੈ ਗਿਆ ਤੇ ਫਿਰ ਪਾਕਿਸਤਾਨ ਦਾ ਜਿਹੜਾ ਸਭ ਤੋਂ ਵੱਡਾ ਐਵਾਰਡ ਹੈ, ਉਹ ਐਵਾਰਡ ਤੋਂ ਨਵਾਜ਼ਿਆ ਗਿਆ। ਪ੍ਰਾਊਡ ਆਫ ਪਾਕਿਸਤਾਨ, ਕਿ ਪਾਕਿਸਤਾਨ ਦਾ ਪ੍ਰਾਊਡ ਹੈ, ਪਾਕਿਸਤਾਨ ਨੂੰ ਵੀ ਇੱਕ Sikh ਦੇ ਉੱਪਰ ਫਖਰ ਹੈਗਾ ਵਾ। ਕਮਾਲ ਹੈ ਯਾਰ, ਬਹੁਤ ਜਿਹੜਾ ਰੋਸ਼ਨ ਸਿੰਘ ਨੇ ਕਮਾਲ ਕੰਮ ਕੀਤਾ, ਸਿੱਖੀ ਦਾ ਨਾਮ ਉੱਚਾ ਕੀਤਾ। ਦੇਖੋ, ਮੈਨੂੰ ਬਹੁਤ ਖੁਸ਼ੀ ਹੁੰਦੀ ਵੀਰੋ ਕਿ ਇਸ ਤਰ੍ਹਾਂ ਦੀ ਜਿਹੜੀਆਂ Video ਹੈ, ਉਹਨੂੰ ਬਹੁਤਾ ਤੋਂ ਬਹੁਤਾ ਲੋਕਾਂ ਨੂੰ ਪਤਾ ਚੱਲਣਾ ਚਾਹੀਦਾ ਕਿ ਇਹ Sikh ਵੀਰ ਨੇ ਕੰਮ ਕੀਤਾ ਵੈ। ਜ਼ਿਆਦਾ ਤੋਂ ਜ਼ਿਆਦਾ ਇਹੋ ਜਿਹੇ ਜਿਹੜੇ ਲੋਕ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਦੀ ਕਰਜ ਕਰਨੀ ਚਾਹੀਦੀ, ਕਿਉਂਕਿ ਫਿਰ ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਹੈ, ਉਹ ਹੋਰ ਵਧੀਆ ਕੰਮ ਕਰਦੇ ਆ। ਤੇ ਵੀਰੋ, ਮੈਨੂੰ ਬਹੁਤ Video ਚੰਗੀ ਲੱਗੀ। ਇਹ Sikh ਵੀਰਾਂ ਨੂੰ ਵੀ ਤੇ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਇੱਕ ਸਰਦਾਰ ਨੇ ਐਡੇ ਵਧੀਆ ਤੇ ਐਡਾ ਘੈਂਟ ਤੇ ਤਗੜੇ ਕੰਮ ਕੀਤੇ ਆ। ਵੀਰੋ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।